ਬੜੀ ਗੂੜ੍ਹੀ ਨੀਂਦ ਹੈ ਇਹਦੀ। ਤੇ ਮੈਂ ਅਰਜ਼ ਕਰਾਂ, ਭਗਤ ਕਬੀਰ ਕਹਿੰਦੇ ਨੇ ਇਸ ਤੋਂ ਵੀ ਕਈ ਗਹਿਰੇ ਜਾਗਦੇ ਨੇ। ਕਦੋਂ ਗਹਿਰੇ ਸੌਂਦੇ ਨੇ? ਉਹ ਪਾਣੀ ਦੇ ਛਿੱਟਿਆਂ ਨਾਲ, ਖੜਾਕ ਨਾਲ, ਆਵਾਜ਼ ਨਾਲ ਨਹੀਂ ਜਾਗਦੇ, ਵਾਹਿਗੁਰੂ ਵਾਹਿਗੁਰੂ ਬੋਲਣ ਨਾਲ ਨਹੀਂ ਜਾਗਦੇ। ਕਿਸ ਤਰ੍ਹਾਂ ਜਾਗਦੇ ਨੇ? ਕਹੋ ਕਬੀਰ ਤਬਹਿ ਨਰ ਜਾਗੇ, ਜਮ ਕਾ ਡੰਡ ਮੂੰਡ ਮੇ ਲਾਗੇ। ਐਨ ਮੌਤ ਦਾ ਸੋਟਾ ਸਿਰ ਤੇ ਆ ਕੇ ਪਿਆ ਤੇ ਖਿਆਲ ਆਇਆ, ਲੈ ਜ਼ਿੰਦਗੀ ਤੇ ਗਈ, ਜੀਵਨ ਤੇ ਗਿਆ, ਪੱਲੇ ਤੇ ਕੁਛ ਨਾ ਪਿਆ। ਕਹਿੰਦੇ ਨੇ ਮੌਤ ਦੇ ਸਮੇਂ ਹਰ ਬੰਦਾ ਸੁਚੇਤ ਹੋ ਜਾਂਦਾ ਹੈ, ਪਰ ਬਦਕਿਸਮਤੀ ਉਸ ਸੁਚੇਤਪਣੇ ਤੋਂ ਲਾਭ ਉਠਾ ਸਕੇ ਹੁਣ ਵਕਤ ਕੋਈ ਨਹੀਂ। ਨਾ ਦੇਖਣੇ ਕੀ ਤਰ੍ਹਾਂ ਹਮਨੇ ਜ਼ਿੰਦਗੀ ਦੇਖੀ, ਚਰਾਗ ਬੁਝਨੇ ਲਗਾ ਤੋ ਰੋਸ਼ਨੀ ਦੇਖੀ। ਉਸ ਸਮੇਂ ਚਾਨਣੇ ਦਾ ਪਤਾ ਚੱਲਿਆ ਜਦ ਜ਼ਿੰਦਗੀ ਦਾ ਦੀਵਾ ਬਿਲਕੁਲ ਜੋ ਹੈ ਬੁੱਝਣ ਲੱਗਿਆ। ਤੋ ਇੱਕ ਸ਼ਰਾਬ ਪੀਤੀ ਹੋਈ ਹੈ, ਇੱਕ ਅਗਿਆਨਤਾ ਦੀ ਨੀਂਦ, ਇੱਕ ਹੰਕਾਰ ਪ੍ਰਭਤਾ ਦਾ, ਜੋਬਨ ਦਾ, ਧਨ ਦਾ, ਇਸ ਤਰ੍ਹਾਂ ਨਸ਼ਾ ਹੈ, ਬਹੁਤ ਗੂੜ੍ਹੀ ਨੀਂਦ ਇਹ ਜੀਵ ਇਸਤਰੀ ਸੁੱਤੀ ਪਈ। ਹਾਂਜੀ
ਧਨ ਜਾਗੈ ਜੇ ਪਿਰ ਬੋਲੰਤਾ।
ਹਾਂ, ਇਸ ਤਰ੍ਹਾਂ ਦੀ ਜੀਵ ਇਸਤਰੀ ਦਾ ਜਾਗਣਾ ਹੋ ਸਕਦਾ ਹੈ ਜੇ ਕਿਧਰੇ ਪ੍ਰਮਾਤਮਾ ਆਪ ਜਗਾਵੇ, ਆਪ ਬਖਸ਼ਿਸ਼ ਕਰੇ, ਆਪ ਰਹਿਮਤ ਕਰੇ। ਹਾਂਜੀ,
ਭਈ ਨਿਰਾਸੀ ਬਹੁਤ ਦਿਨ ਲਾਗੇ।
ਸ਼ਬਦ ਦੇ ਬਹੁਤ ਗਹਿਰਾਈਆਂ ਨੇ, ਪਰ ਹੁਣ ਮੁਖਤਸਰ ਮੈਂ ਅਰਜ਼ ਕਰਾਂ ਸਮੇਂ ਦੀ ਬੰਦਿਸ਼। ਬਹੁਤ ਸਮਾਂ ਹੋ ਗਿਆ ਖੋਜ ਕਰਦੇ ਹਾਂ, ਇੱਕ ਡੇਰੇ ਤੋਂ ਦੂਜੇ ਡੇਰੇ, ਇੱਕ ਸਤਸੰਗ ਤੋਂ ਦੂਜੇ, ਇੱਕ ਕਥਾ ਤੋਂ ਦੂਜੀ ਕਥਾ, ਇੱਕ ਕੀਰਤਨ ਤੋਂ ਦੂਜਾ ਕੀਰਤਨ, ਪੱਲੇ ਜਦ ਕੁਛ ਨਹੀਂ ਪਿਆ, ਪੂਰੀ ਉਤਾਹ ਜੋ ਹੈ ਸ਼ਿਖਰਤਾ ਨਸੀਬ ਨਾ ਹੋਈ, ਤਾਂ ਨਿਰਾਸ਼ਾ ਨੇ ਘੇਰ ਲਿਆ, ਪਤਾ ਨਹੀਂ ਹੈ ਵੀ ਸਹੀ ਕਿ ਨਹੀਂ। ਭਈ ਨਿਰਾਸੀ ਬਹੁਤ ਦਿਨ ਲਾਗੇ, ਸਾਧਨਾ ਕਰਦਿਆਂ ਬਹੁਤ ਦਿਨ ਲੱਗ ਗਏ ਨੇ, ਤਾਂ ਹੁਣ ਅੰਦਰ ਨਿਰਾਸ਼ਾ ਪੈਦਾ ਹੋ ਗਈ, ਪਤਾ ਨਹੀਂ ਹੈ ਵੀ ਸਹੀ ਕਿ ਨਹੀਂ। ਹਾਂਜੀ,
ਦੇਸ ਦਸੰਤਰ ਮੈਂ ਸਗਲੇ ਝਾਗੇ।
ਬਹੁਤ ਥਾਵਾਂ ਤੇ ਭਟਕੇ, ਬਹੁਤ ਥਾਵਾਂ ਤੇ ਖੋਜ ਕੀਤੀ, ਕਈ ਥਾਵਾਂ ਦਾ ਸਤਸੰਗ ਕੀਤਾ, ਕਈਆਂ ਦੇ ਬਚਨ ਸੁਣੇ, ਕਈਆਂ ਕੋਲ ਕੀਰਤਨ ਸੁਣਿਆ, ਲੇਕਿਨ ਪੱਲੇ ਜਦ ਕੁਛ ਨਹੀਂ ਪਿਆ ਤਾਂ ਨਿਰਾਸ਼ਾ ਪੈਦਾ ਹੋ ਗਈ, ਪਤਾ ਨਹੀਂ ਹੈ ਵੀ ਸਹੀ ਕਿ ਨਹੀਂ। ਹਾਂਜੀ,
ਖਿਨ ਰਹਿਨ ਨ ਪਾਵੋ ਬਿਨ ਪਗ ਪਾਗੇ।
ਪਰ ਫਿਰ ਵੀ ਇੱਕ ਬਿਰਹਾ ਅੰਦਰ ਤੰਗ ਕਰਦਾ ਹੈ, ਹੇ ਪ੍ਰਭੂ ਤੇਰੇ ਮਿਲਾਪ ਤੋਂ ਬਿਨਾ ਰਹਿਣਾ ਔਖਾ ਹੈ, ਕਿਉਂਕਿ ਬਿਰਹਾ ਪੈਦਾ ਹੋ ਗਿਆ ਹੈ, ਬੈਰਾਗ ਪੈਦਾ ਹੋ ਗਿਆ ਹੈ, ਤੜਪਣ ਪੈਦਾ ਹੋ ਗਈ ਹੈ, ਨਿਰਾਸ਼ਾ ਵੀ ਘੇਰਦੀ ਹੈ, ਬੈਰਾਗ ਵੀ ਤੜਪਾਉਂਦਾ ਹੈ। ਇਹ ਉਤਾਰ ਤੇ ਚੜਾਓ, ਨਿਰਾਸ਼ਾ ਵੀ ਹੈ, ਮਿਲਣ ਦੀ ਆਸਾ ਵੀ ਹੈ, ਇਹਨੂੰ ਕਹਿੰਦੇ ਨੇ ਉਤਾਰ ਚੜਾਓ, ਉਤਾਰ ਚੜਾਓ। ਜੀਵਨ ਭਰ ਕਈਆਂ ਦਾ ਇਹ ਚੱਲਦਾ ਹੈ ਧਾਰਮਿਕ ਦੁਨੀਆ ਦੇ। ਹਾਂਜੀ,
ਹੋਏ ਕਿਰਪਾਲ ਪ੍ਰਭੂ ਮਿਲਹਿ ਸੁਭਾਗੇ।
ਹੇ ਪਰਿਪੂਰਨ ਪਰਮਾਤਮਾ, ਤੂੰ ਕਿਧਰੇ ਬਖਸ਼ਿਸ਼ ਕਰੇ ਤੇ ਸਾਡੇ ਭਾਗ ਖੁੱਲਣ ਤੇ ਇਸ ਤਰ੍ਹਾਂ ਦੀ ਜੀਵ ਇਸਤਰੀ ਦਾ ਮਿਲਨ ਹੋਵੇ, ਉਸ ਨੂੰ ਮਿਲਾਪ ਦਾ ਆਨੰਦ ਨਸੀਬ ਹੋਵੇ। ਹਾਂਜੀ,
ਭਇਓ ਕਿਰਪਾਲ ਸਤਸੰਗ ਮਿਲਾਇਆ।
ਜੀਵ ਇਸਤਰੀ ਦੀ ਭਟਕਣਾ ਜੋਦੜੀ ਆਖਿਰ ਕਬੂਲ ਹੋਈ, ਪ੍ਰਵਾਨ ਹੋਈ, ਔਰ ਉਸ ਪ੍ਰਭੂ ਨੇ ਦਇਆ ਦੇ ਘਰ ਵਿੱਚ ਆ ਕੇ ਸਤਸੰਗ ਦਾ ਮਿਲਾਪ ਕਰਾਇਆ। ਹਾਂਜੀ,
ਬੂਝੀ ਤਬਤ ਕਰਹਿ ਫਿਰ ਪਾਇਆ।
ਹੁਣ ਹਿਰਦੇ ਦੇ ਚੋਂ ਹੀ ਉਸ ਪ੍ਰਮਾਤਮਾ ਨੂੰ ਵੇਖ ਲਿਆ, ਕਿਉਂਕਿ ਆਪ ਜਾਗ ਪਏ ਤੇ ਦੇਖਿਆ ਕਿ ਪ੍ਰਮਾਤਮਾ ਤੇ ਕੋਲ ਹੈ, ਔਰ ਇਸ ਤਰ੍ਹਾਂ ਤਪਸ਼ ਮਿਟ ਗਈ, ਇਸ ਤਰ੍ਹਾਂ ਦੁੱਖ ਮਿਟ ਗਿਆ। ਹਾਂਜੀ,
ਸਗਲ ਸਿਗਾਰ ਹੁਣ ਮੁਝੈ ਸੁਹਾਇਆ।
ਜੋ ਪਹਿਲੇ ਧਾਰਮਿਕ ਕਰਮ ਕਰਦੇ ਸੀ ਤੇ ਬੋਝ ਪ੍ਰਤੀਤ ਹੁੰਦੇ ਸਨ, ਹੁਣ ਇਹ ਸਾਰੇ ਧਾਰਮਿਕ ਕਰਮ ਇੱਕ ਮਹਾਨ ਸ਼ਿੰਗਾਰ ਪ੍ਰਤੀਤ ਹੁੰਦਾ ਹੈ। ਸੋਹਣੇ ਲੱਗਦੇ ਨੇ, ਚੰਗੇ ਲੱਗਦੇ ਨੇ। ਅੰਮ੍ਰਿਤ ਵੇਲੇ ਦਾ ਉੱਠਣਾ, ਦਾਨ ਪੁੰਨ ਦਾ ਕਰਨਾ, ਬਾਣੀ ਦਾ ਪੜ੍ਹਨਾ, ਸੇਵਾ ਕਰਨਾ, ਇਹ ਸਾਰਾ ਸ਼ਿੰਗਾਰ ਹੁਣ ਚੰਗਾ ਲੱਗਦਾ ਹੈ, ਸ਼ੋਭਨੀਕ ਲੱਗਦਾ ਹੈ, ਮਨ ਨੂੰ ਪਿਆਰਾ ਲੱਗਦਾ ਹੈ। ਹਾਂਜੀ,
ਕਉ ਨਾਨਕ ਗੁਰ ਭਰਮ ਚੁਕਾਇਆ।
ਸਾਰੀ ਭਟਕਣਾ ਗੁਰਦੇਵ ਨੇ ਮਿਟਾ ਦਿੱਤੀ, ਪਰਿਪੂਰਨ ਪ੍ਰਮਾਤਮਾ ਨੇ ਮਿਟਾ ਦਿੱਤੀ। ਹਾਂਜੀ,
ਜੈ ਦੇਖਾ ਤੈ ਪਿਰ ਹੈ ਭਾਈ।
ਹੁਣ ਐਸਾ ਹੈ ਕਿ ਜਿਸ ਪਾਸੇ ਨਿਗਾਹਾਂ ਜਾਂਦੀਆਂ ਨੇ ਪ੍ਰਮਾਤਮਾ ਹੀ ਪ੍ਰਮਾਤਮਾ ਹੈ, ਈਸ਼ਵਰ ਹੀ ਈਸ਼ਵਰ ਹੈ। ਹਾਂਜੀ,
ਖੋਲਿਓ ਕਪਾਟ ਤਾਂ ਮਨ ਠਹਿਰਾਈ।
ਜੈਸੇ ਦਸਵੇਂ ਦਵਾਰ ਦਾ ਬੂਹਾ ਖੁੱਲਿਆ ਤਾਂ ਹੁਣ ਦੇਖਦੇ ਹਾਂ ਪ੍ਰਮਾਤਮਾ ਤੋਂ ਬਿਨਾਂ ਹੋਰ ਕੁਝ ਵੀ ਨਹੀਂ। ਇੱਥੇ ਤੱਕ ਮੈਂ ਤੁਹਾਡੇ ਸਾਹਮਣੇ ਅਰਥ, ਭਾਵ ਅਰਥ ਰੱਖਿਆ ਸਮੇਂ ਦੀ ਬੰਦਿਸ਼ ਦੇ ਮੁਤਾਬਕ। ਜੋ ਹੋਰ ਸਮਾਂ ਦਾਸ ਨੂੰ ਬਖਸ਼ਿਸ਼ ਕੀਤਾ ਗਿਆ, ਇਸ ਦਾ ਸਾਰਾਂਸ਼ ਮੈਂ ਦਸ ਪੰਦਰਾਂ ਮਿੰਟ ਤੁਹਾਡੇ ਸਾਹਮਣੇ ਜੋ ਹੈ ਰੱਖਾਂ। ਮੂਲ ਗੱਲ ਇਤਨੀ ਹੈ, ਜਪਦਿਆਂ ਜਪਦਿਆਂ ਜਿਸ ਦਿਨ ਹਿਰਦਾ ਤੜਪ ਉੱਠੇ ਕਿ ਮਿਲਣਾ ਹੈ, ਤਾਂ ਉਛਾਲ ਆ ਗਿਆ। ਇਸ ਦਾ ਜ਼ਿਕਰ ਗੁਰੂ ਰਾਮਦਾਸ ਜੀ ਮਹਾਰਾਜ ਕਰਦੇ ਨੇ। ਆਪ ਕਹਿੰਦੇ ਨੇ ਕਿ ਜਿਸ ਦਿਨ ਬਾਣੀ ਦਾ ਸੁਣਨਾ ਇੰਜ ਹੋਇਆ ਜਿਵੇਂ ਕਿ ਤੀਰ ਲੱਗਿਆ ਹਿਰਦੇ ਨੂੰ, ਤੋ ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਅਗਰ ਕਿਸੇ ਨੂੰ ਬਾਹਰ ਤਨ ਤੇ ਤੀਰ ਲੱਗ ਜਾਏ, ਸ਼ਸਤਰ ਲੱਗ ਜਾਏ ਤੇ ਉਹ ਤੜਪੇ, ਤੇ ਤੜਪਦਾ ਹੋਇਆ ਬੰਦਾ ਕਰਦਾ ਹੈ ਹਾਏ ਪਾਣੀ, ਹਾਏ ਪਾਣੀ। ਵਿਗਿਆਨ ਵੀ ਇਸ ਨੂੰ ਮੰਨਦਾ ਕਿ ਤੜਪਦੇ ਹੋਏ ਮਨੁੱਖ ਦੇ ਮੂੰਹ ਵਿੱਚ ਪਾਣੀ ਪਾ ਦਈਏ ਤਾਂ ਉਸਦੇ ਬਚਣ ਦੇ ਆਸਾਰ ਹੋ ਜਾਂਦੇ ਨੇ। ਹਾਏ ਰੋਟੀ, ਹਾਏ ਰੋਟੀ ਨਹੀਂ ਨਿਕਲਦਾ ਮੂੰਹ 'ਚ, ਹਾਏ ਪਾਣੀ, ਹਾਏ ਪਾਣੀ। ਤੜਪਦਾ ਹੋਇਆ ਮਨੁੱਖ ਚੂੰਕਿ ਖੂਨ ਉਸਦਾ ਕਾਫੀ ਨਿਕਲ ਜਾਂਦਾ ਹੈ ਤਾਂ ਉਹਦਾ ਕੰਠ ਖੁਸ਼ਕ ਹੁੰਦਾ ਹੈ, ਉਹਨੂੰ ਪਾਣੀ ਚਾਹੀਦਾ ਹੈ, ਉਹਦੇ ਅੰਦਰ ਬੜੀ ਤੀਬਰ ਪਿਆਸ ਪੈਦਾ ਹੁੰਦੀ ਹੈ। ਜ਼ਖਮੀ ਮਨੁੱਖ, ਤੜਪਦਾ ਹੋਇਆ ਮਨੁੱਖ ਹਾਏ ਪਾਣੀ, ਹਾਏ ਪਾਣੀ ਕਰਦਾ ਹੈ। ਤਨ ਨੂੰ ਸ਼ਸਤਰ ਲੱਗ ਜਾਏ, ਚੋਟ ਲੱਗ ਜਾਏ ਗਹਿਰੀ ਔਰ ਬਹੁਤ ਗਹਿਰਾ ਜ਼ਖਮ ਹੋਵੇ ਤੇ ਤੜਪਣਾ ਹੋਵੇ, ਤਾਂ ਤੜਪਦਾ ਹੋਇਆ ਮਨੁੱਖ ਮੰਗਦਾ ਹੈ ਹਾਏ ਪਾਣੀ, ਹਾਏ ਪਾਣੀ। ਸ਼ਬਦ ਦਾ ਤੀਰ ਲੱਗ ਗਿਆ, ਸ਼ਬਦ ਚੋਟ ਕਰ ਗਿਆ ਗੁਰੂ ਦਾ, ਮਨ ਨੂੰ ਚੋਟ ਕਰ ਗਿਆ, ਮਨ ਤੜਪ ਉੱਠਦਾ ਹੈ। ਤਾਂ ਮਨ ਫਿਰ ਜਪਣ ਲੱਗ ਪੈਂਦਾ ਹੈ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇੱਕ ਤੇ ਉਹ ਕਰਦਾ ਹੈ ਪਾਣੀ ਪਾਣੀ ਜਿਹਨੂੰ ਪਿਆਸ ਨਹੀਂ ਲੱਗੀ, ਇੱਕ ਉਹ ਕਰਦਾ ਹੈ ਪਾਣੀ ਪਾਣੀ, ਜਿਸ ਦੇ ਅੰਦਰ ਬਹੁਤ ਗਹਿਰੀ ਪਿਆਸ ਹੈ। ਇਹ ਦੋਹਾਂ ਦਾ ਪਾਣੀ ਪਾਣੀ ਆਖਣਾ ਇੱਕ ਨਾ ਸਮਝ ਲੈਣਾ, ਬੜਾ ਫਰਕ ਹੈ। ਇਹ ਦੋਹਾਂ ਦਾ ਵਾਹਿਗੁਰੂ ਵਾਹਿਗੁਰੂ ਆਖਣਾ ਇੱਕ ਨਾ ਸਮਝ ਲੈਣਾ, ਇੱਕ ਨਹੀਂ ਹੈ। ਇੱਕ ਤੇ ਉਹ ਕਰਦਾ ਪਿਆ ਹਾਏ ਪਾਣੀ ਹਾਏ ਪਾਣੀ, ਜਿਹਨੂੰ ਵਾਕਈ ਪਾਣੀ ਚਾਹੀਦਾ ਹੈ ਔਰ ਪਾਣੀ ਤੋਂ ਬਿਨਾਂ ਮਰ ਜਾਏਗਾ। ਇੱਕ ਉਹ ਕਰਦਾ ਪਿਆ ਪਾਣੀ ਪਾਣੀ, ਜਿਹਨੂੰ ਬਿਲਕੁਲ ਹੀ ਪਿਆਸ ਨਹੀਂ ਹੈ। ਸ਼ਾਇਦ ਉਹਦੇ ਸਾਹਮਣੇ ਕੋਈ ਰੱਖ ਵੀ ਦੇਵੇ ਪਾਣੀ ਤੇ ਉਹਨੇ ਹੱਥ ਨਹੀਂ ਲਾਣਾ, ਪਿਆਸ ਹੀ ਨਹੀਂ। ਸਿਰਫ ਦੇਖਾ ਦੇਖੀ ਕਰੀ ਜਾਂਦਾ ਹੈ ਪਾਣੀ ਪਾਣੀ, ਸਿਰਫ ਦੇਖਾ ਦੇਖੀ ਕਰੀ ਜਾਂਦਾ ਹੈ ਵਾਹਿਗੁਰੂ ਵਾਹਿਗੁਰੂ। ਅੰਦਰ ਕੋਈ ਪਿਆਸ ਨਹੀਂ ਹੈ, ਅੰਦਰ ਕੋਈ ਤੜਪ ਨਹੀਂ ਹੈ। ਇਹ ਤੜਪ ਕਿਸ ਤਰ੍ਹਾਂ ਪੈਦਾ ਹੁੰਦੀ ਹੈ? ਸਾਹਿਬ ਕਹਿੰਦੇ ਨੇ, ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਗੁਰੂ ਦਾ ਬਚਨ ਇੰਜ ਲੱਗੇ ਜਿਵੇਂ ਤੀਰ ਲੱਗਦਾ ਹੈ ਤਨ ਨੂੰ। ਅਗਰ ਇਸ ਤਰ੍ਹਾਂ ਮਨ ਨੂੰ ਸ਼ਬਦ ਲੱਗੇ ਤਾਂ ਇਹ ਮਨ ਤੇ ਤੜਪੇਗਾ, ਅੰਦਰ ਪਿਆਸ ਪੈਦਾ ਹੋ ਜਾਏਗੀ। ਪਿਆਸ ਦਾ ਲੱਗਣਾ ਇਸ ਗੱਲ ਦਾ ਸਬੂਤ ਹੈ ਕਿ ਸ਼ਬਦ ਤੀਰ ਦੀ ਤਰ੍ਹਾਂ ਲੱਗੇ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਇਤੇ ਲਾਗੀ ਹੋਏ ਸੋ ਜਾਣੇ ਪੀਰ, RAM ਭਗਤ ਅਣਿਆਲੇ ਤੀਰ। ਹੈ ਤੇ ਤੀਰ, ਬਾਣੀ ਇੱਕ ਤੀਰ ਹੈ, ਹਿਰਦਾ ਛਲਨੀ ਕਰ ਦੇਗੀ। ਔਰ ਜੇ ਹਿਰਦੇ ਨੂੰ ਲੱਗੀ ਹੈ ਬਾਣੀ, ਅੰਦਰ ਜਿਤਨਾ ਲੋਭ ਦਾ ਖੂਨ ਹੈ, ਵਾਸਨਾ ਦਾ ਖੂਨ ਹੈ, ਨਿਕਲੇਗਾ ਔਰ ਰੱਬ ਦੇ ਨਾਂ ਦੀ ਪਿਆਸ ਪੈਦਾ ਹੋਵੇਗੀ। ਭਗਤ ਕਬੀਰ ਵੀ ਕਹਿੰਦੇ ਨੇ, ਕਬੀਰ ਸਤਿਗੁਰ ਸੂਰਮੇ ਬਾਇਆ ਬਾਨ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਿਆ ਕਰੇਜੇ ਛੇਕ। ਕਹਿੰਦਾ ਹੈ ਬਾਣੀ ਮੈਂ ਕੀ ਸੁਣੀ ਪੂਰਨ ਪੁਰਖ ਦੇ ਕੋਲੋਂ, ਇਹ ਤੇ ਤੀਰ ਲੱਗ ਗਿਆ ਔਰ ਗਿਰ ਗਿਆ, ਢਹਿ ਗਿਆ, ਹੰਕਾਰ ਗਿਰ ਗਿਆ, ਨਿਰਮਾਣਤਾ ਆ ਗਈ ਹੈ। ਬਾਣੀ ਵਾਕਈ ਚੋਟ ਕਰ ਗਈ ਹੈ। ਪਹਿਚਾਣ ਕੀ ਹੋਵੇਗੀ? ਹਰ ਇੱਕ ਦੇ ਚਰਨਾਂ ਦੀ ਖਾਕ ਬਣ ਜਾਏਗਾ, ਧੂੜ ਬਣ ਜਾਏਗਾ, ਨਿਰਮਾਣਤਾ ਦਾ ਮੁਜੱਸਮਾ ਬਣ ਜਾਏਗਾ। ਕਬੀਰ ਕਹਿੰਦੇ ਨੇ, ਲਾਗਤ ਹੋਈ ਭੋਇ ਗਿਰ ਪਰਿਆ, ਪਰਿਆ ਕਰੇਜੇ ਛੇਕ। ਅੱਗੇ ਕੁਝ ਹੋਰ ਵੀ ਜ਼ਿਕਰ ਕੀਤਾ ਹੈ, ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਨ। ਐਸਾ ਬਾਣੀ ਦਾ ਬਾਣ ਮਾਰਿਆ, ਗੁੰਗਾ ਹੋ ਗਿਆ।
ਹੁਣ ਇਸ ਗੁੰਗੇ ਦੀ ਤਸ਼ਰੀਹ ਇਹ, ਕਬੀਰ ਇਹ ਕਹਿ ਰਹੇ ਨੇ ਹੁਣ ਮਿੱਥਿਆ ਬੋਲ ਜ਼ਬਾਨ ਚੋਂ ਨਿਕਲਦਾ ਹੀ ਨਹੀਂ, ਗੁੰਗਾ ਹੋ ਗਿਆ। ਝੂਠ ਨਿਕਲਦਾ ਹੀ ਨਹੀਂ, ਗੁੰਗਾ ਹੋ ਗਿਆ। ਔਰ ਇਸ ਤੀਰ ਦੇ ਲੱਗਣ ਨਾਲ ਜੋ ਰਸ ਆਇਆ, ਜੋ ਤੜਪਣ ਦਾ ਸਵਾਦ ਆਇਆ, ਇਹ ਮੈਂ ਕਹਿ ਵੀ ਨਹੀਂ ਸਕਦਾ, ਗੁੰਗਾ ਹੋ ਗਿਆ, ਨਹੀਂ ਕਹਿ ਸਕਦਾ, ਇਹਨੂੰ ਬਿਆਨ ਨਹੀਂ ਕਰ ਸਕਦਾ। ਕਹਿੰਦੇ ਨੇ ਇੱਕੋ ਹੀ ਤੜਪਣਾ, ਇੱਕੋ ਹੀ ਪੀੜਾ ਐਸੀ ਹੈ, ਔਰ ਉਹ ਹੈ ਪਰਮਾਤਮਾ ਦੇ ਵਿਛੋੜੇ ਦੀ ਪੀੜਾ। ਕੁਝ ਭਗਤ ਕਹਿੰਦੇ ਨੇ ਕੋਈ ਗੱਲ ਨਹੀਂ, ਨਹੀਂ ਮਿਲਦਾ ਤੇ ਨਾ ਸਹੀ, ਇਹ ਪੀੜਾ ਹੀ ਰਹਿਣ ਦੇ। ਉਸ ਪੀੜਾ 'ਚ ਵੀ ਆਨੰਦ ਹੈ, ਭਾਵੇਂ ਬੜੀ ਭਿਅੰਕਰ ਪੀੜਾ ਹੈ, ਲੇਕਿਨ ਫਿਰ ਵੀ ਉਸ ਦੇ 'ਚ ਕੁਝ ਰਸ ਹੈ। ਅਮੀਰ ਖੁਸਰੋ ਕਹਿੰਦੇ ਨੇ ਯਾ ਰੱਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ। ਐ ਖੁਦਾ, ਐ ਜੋ ਮੈਂ ਤੜਪ ਕੇ ਰੋਜ਼ ਤੇਰੇ ਅੱਗੋਂ ਦੁਆ ਕਰਦਾ ਸਵੇਰੇ ਸ਼ਾਮ, ਤੂੰ ਮਿਲ, ਤੂੰ ਮਿਲ, ਤੂੰ ਮੈਨੂੰ ਨਾ ਮਿਲ। ਗਜ਼ਬ ਦੀ ਗੱਲ, ਫਿਰ ਦੁਆ ਕਿਉਂ ਕਰਦਾ ਹੈ, ਫਿਰ ਅਰਦਾਸ ਕਿਉਂ ਕਰਦਾ ਹੈ? ਯਾ ਰੱਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ, ਫਿਰ ਦਿਲ ਮੇਂ ਕਿਆ ਰਹੇਗਾ ਜੋ ਹਸਰਤ ਨਿਕਲ ਗਈ। ਤੜਪਣ ਦੇ ਸਾਨੂੰ ਇਸੇ 'ਚ ਵੀ ਸਵਾਦ ਹੈ। ਇਸ ਬਿਰਹੇ ਵਿੱਚ ਜੀਵਨ ਤੜਪਦਿਆਂ ਵੀ ਲੰਘ ਜਾਏ, ਅਮੀਰ ਖੁਸਰੋ ਕਹਿੰਦੇ ਨੇ ਇਹ ਵੀ ਕਬੂਲ ਹੈ। ਕਮ ਸੇ ਕਮ ਅਹਿਸਾਸ ਤੇ ਰਹੇਗਾ, ਉਹ ਵਿਛੋੜਾ ਬਾਰ-ਬਾਰ ਤੇਰੀ ਯਾਦ ਤੇ ਦਿਲਾਏਗਾ, ਤੇਰੀ ਮੰਗ ਤੇ ਕਰੇਗਾ, ਤੇਰੀ ਚਾਹਤ ਤੇ ਕਰੇਗਾ। ਬਹੁਤ ਗਹਿਰਾਈ ਨੂੰ ਛੋਇਆ ਹੈ ਇਸ ਮਹਾਨ ਸੂਫੀ ਸੰਤ ਨੇ। ਇੱਕ ਕਵਾਲੀ ਸੰਗੀਤ ਦਾ ਵੀ ਜਨਮਦਾਤਾ ਸੀ ਔਰ ਉਰਦੂ ਸ਼ਾਇਰੀ ਦਾ ਵੀ ਜਨਮਦਾਤਾ ਸੀ ਅਮੀਰ ਖੁਸਰੋ। ਯਾ ਰੱਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ, ਇਹ ਜਿਹੜਾ ਮੈਂ ਤੇਰੇ ਅੱਗੋਂ ਰੋਜ਼ ਅਰਦਾਸ ਕਰਦਾ ਤੂੰ ਮੈਨੂੰ ਮਿਲ, ਤੂੰ ਮੈਨੂੰ ਮਿਲ, ਨਾ ਮਿਲ, ਬਸ ਮੈਨੂੰ ਅਰਦਾਸ ਹੀ ਕਰਨ ਦੇ, ਇਸ ਤਰ੍ਹਾਂ ਤੜਪਣ ਦੇ। ਇਸ ਦੇ 'ਚ ਵੀ ਸਵਾਦ ਹੈ, ਇਹਦੇ 'ਚ ਵੀ ਰਸ ਹੈ। ਇੱਕੋ ਹੀ ਪੀੜਾ ਹੈ ਜਿਸ ਪੀੜਾ ਦੇ 'ਚ ਪੀੜਾ ਤੇ ਹੈ ਹੀ, ਪਰ ਰਸ ਵੀ ਹੈ। ਪਰ ਗਜ਼ਬ ਦੀ ਗੱਲ ਹੈ, ਭਗਤ ਕਹਿ ਵੀ ਨਹੀਂ ਸਕਦੇ, ਕੁਛ ਬਿਆਨ ਵੀ ਨਹੀਂ ਕਰ ਸਕਦੇ। ਤੋ ਕਬੀਰ ਕਹਿੰਦੇ ਨੇ ਗੁੰਗਾ ਹੋ ਗਿਆ, ਕੁਛ ਕਹਿ ਨਹੀਂ ਸਕਦਾ, ਮੈਂ ਬਿਆਨ ਨਹੀਂ ਕਰ ਸਕਦਾ। ਕਬੀਰ ਗੂੰਗਾ ਹੁਆ ਬਾਵਰਾ, ਬਾਵਰਾ ਕਹਿੰਦੇ ਨੇ ਭੋਲਾ ਹੋ ਗਿਆ, ਅੰਦਰੋਂ ਬਾਹਰੋਂ ਇੱਕ ਹੋ ਗਿਆ। ਕਹਿੰਦੇ ਨੇ ਬੱਚੇ ਭੋਲੇ ਹੁੰਦੇ ਨੇ ਔਰ ਸੰਤ ਭੋਲੇ ਹੁੰਦੇ ਨੇ, ਬਾਕੀ ਦੁਨੀਆ ਚਲਾਕ ਹੁੰਦੀ ਹੈ। ਚਲਾਕ ਤੋਂ ਮੁਰਾਦ ਬਾਹਰੋਂ ਕੁਛ ਹੋਰ ਹੈ, ਅੰਦਰੋਂ ਕੁਛ ਹੋਰ ਹੈ। ਭੋਲਾ ਅੰਦਰੋਂ ਬਾਹਰੋਂ ਬਿਲਕੁਲ ਇੱਕ। ਬੱਚਾ ਭੋਲਾ ਹੈ, ਇਹ ਬਚਪਨ ਦਾ ਇੱਕ ਬਹੁਤ ਵੱਡਾ ਗੁਣ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਪਾਇਓ ਬਾਲ ਬੁੱਧ ਸੁਖਰੇ, ਬੱਚੇ ਦੀ ਤਰ੍ਹਾਂ ਭੋਲੇ ਬਣ ਗਏ, ਰੱਬ ਮਿਲ ਗਏ, ਅੰਦਰੋਂ ਬਾਹਰੋਂ ਇੱਕ। ਚਲਾਕ ਬੰਦਾ ਸ਼ੈਤਾਨ ਹੁੰਦਾ ਹੈ, ਇਤਨੀ ਵੀ ਮੈਂ ਅਰਜ਼ ਕਰਾਂ, ਉਹ ਅੰਦਰੋਂ ਕੁਛ ਹੋਰ ਹੁੰਦਾ ਹੈ, ਬਾਹਰੋਂ ਕੁਛ ਹੋਰ ਹੁੰਦਾ ਹੈ। ਕਲਗੀਧਰ ਪਿਤਾ ਕਹਿੰਦੇ ਨੇ ਔਰੰਗਜ਼ੇਬ ਨੂੰ ਜ਼ਫਰਨਾਮੇ ਦੀ ਬਾਣੀ ਦੇ ਰਾਹੀਂ, ਐ ਔਰੰਗਜ਼ੇਬ, ਮੈਂ ਤੇ ਤੈਨੂੰ ਮਨੁੱਖ ਵੀ ਨਹੀਂ ਮੰਨਦਾ, ਤੂੰ ਬੰਦਾ ਵੀ ਨਹੀਂ ਹੈ। ਕਿਉਂ?
ਕਾਰਨ ਆਖਿਰ ਮਨੁੱਖ ਹੈ। ਹਮੂ ਮਰਦ ਬਾਇਦ ਸ਼ਬਦ ਸੁਖ ਨ ਵਰ, ਨ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਤੇਰੇ ਮੂੰਹ ਦੇ ਵਿੱਚ ਕੁਛ ਹੋਰ ਹੈ, ਤੇਰੇ ਦਿਲ ਦੇ ਵਿੱਚ ਕੁਛ ਹੋਰ ਹੈ, ਤੇਰੇ ਚਿਹਰੇ ਤੇ ਕੁਛ ਹੋਰ ਹੈ, ਤੇਰੇ ਅੰਦਰ ਕੁਛ ਹੋਰ ਹੈ। ਤੂੰ ਤੇ ਮਰਦ ਵੀ ਨਹੀਂ ਹੈ, ਮਨੁੱਖ ਵੀ ਨਹੀਂ ਹੈ। ਫਕੀਰ ਹੋਣਾ, ਖੁਦਾ ਸ਼ਨਾਸ ਹੋਣਾ ਹੋਰ ਗੱਲ ਹੈ, ਤੂੰ ਤੇ ਬੰਦਾ ਵੀ ਨਹੀਂ ਹੈ, ਤੂੰ ਤੇ ਸ਼ੈਤਾਨ ਹੈ। ਤੇਰੇ ਅੰਦਰ ਕੁਛ ਹੋਰ ਹੈ, ਤੇਰੇ ਬਾਹਰ ਕੁਛ ਹੋਰ ਹੈ। ਬਾਬਾ ਫਰੀਦ ਵੀ ਕਹਿੰਦੇ ਨੇ ਇਹ ਕੱਚੇ ਬੰਦੇ ਨੇ ਜਿਨ੍ਹਾਂ ਦੇ ਅੰਦਰ ਕੁਛ ਹੋਰ ਹੈ, ਬਾਹਰ ਕੁਛ ਹੋਰ ਹੈ। ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਭੋਲਾ ਜੋ ਅੰਦਰੋਂ ਬਾਹਰੋਂ ਇੱਕ ਹੈ, ਚਲਾਕ ਜੋ ਅੰਦਰੋਂ ਕੁਛ ਹੋਰ ਹੈ, ਬਾਹਰੋਂ ਕੁਛ ਹੋਰ ਹੈ। ਚਲਾਕ ਬੰਦੇ ਸੰਸਾਰ ਦੀ ਤਰੱਕੀ ਕਰ ਜਾਂਦੇ ਨੇ, ਭੋਲੇ ਨਹੀਂ ਕਰ ਸਕਦੇ, ਕਿਉਂਕਿ ਭੋਲਾ ਕੁਛ ਛੁਪਾਉਂਦਾ ਤੇ ਹੈ ਨਹੀਂ, ਜੋ ਕੁਛ ਅੰਦਰ ਹੈ ਬਾਹਰ ਬਿਲਕੁਲ ਇੱਕ ਮਿੱਕ। ਸਾਡੇ ਦੇਸ਼ ਵਿੱਚ ਇੱਕ ਜੋਗੀ ਹੋਇਆ ਹੈ ਸ਼ਿਵ ਜੀ, ਤੇ ਸ਼ਿਵ ਜੀ ਦਾ ਇੱਕ ਬੜਾ ਪ੍ਰਸਿੱਧ ਨਾਮ ਹੈ ਭੋਲਾ, ਭੋਲਾ ਸ਼ੰਕਰ, ਭੋਲਾ ਨਾਥ, ਵੀ ਭੋਲਾ ਹੈ, ਅੰਦਰੋਂ ਬਾਹਰੋਂ ਇੱਕ। ਕਹਿੰਦੇ ਨੇ ਭੋਲਾ ਬੰਦਾ ਠਗਾ ਸਕਦਾ ਹੈ, ਠੱਗ ਨਹੀਂ ਸਕਦਾ। ਚਲਾਕ ਬੰਦਾ ਠੱਗ ਸਕਦਾ ਹੈ, ਠਗਾ ਨਹੀਂ ਸਕਦਾ। ਔਰ ਸਾਦੀ ਤੇ ਕਹਿੰਦੇ ਨੇ ਹਜ਼ਾਰ ਦਫਾ ਠਗਾ ਜਾਣਾ ਬਿਹਤਰ ਹੈ ਬਨਿਸਬਤ ਇੱਕ ਦਫਾ ਠੱਗਣ ਦੇ। ਇੱਕ ਦਫਾ ਠੱਗਣ ਨਾਲ ਜੋ ਹਿਰਦਾ ਮੈਲਾ ਹੁੰਦਾ ਹੈ, ਹਜ਼ਾਰ ਦਫਾ ਠਗਾ ਕੇ ਵੀ ਸ਼ਾਇਦ ਇਤਨਾ ਦੁਖੀ ਨਾ ਹੋਵੇ। ਤੋ ਮੈਂ ਅਰਜ਼ ਕਰਾਂ, ਭੋਲੇ ਮਨੁੱਖ ਠਗਾ ਸਕਦੇ ਨੇ, ਠੱਗ ਨਹੀਂ ਸਕਦੇ। ਚਲਾਕ ਬੰਦੇ ਠੱਗ ਸਕਦੇ ਨੇ, ਠਗਾ ਨਹੀਂ ਸਕਦੇ। ਚਲਾਕ ਬੰਦਾ ਸੰਸਾਰ ਦੀ ਤਰੱਕੀ ਕਰ ਜਾਂਦਾ ਹੈ, ਭੋਲਾ ਬੰਦਾ ਉਮੀਦ ਨਹੀਂ ਕਿ ਰਾਜਨੀਤੀ ਦੀ ਤਰੱਕੀ ਕਰ ਸਕੇ, ਸਿੰਘਾਸਣ ਤੱਕ ਪਹੁੰਚੇ, ਮੁਸ਼ਕਿਲ ਹੈ। ਚਲਾਕੀਆਂ ਤੇ ਚਾਹੀਦੀਆਂ ਨੇ। ਜੋ ਕੁਛ ਅੰਦਰ ਹੈ ਇਸ ਦੇ ਉੱਤੇ ਬਿਲਕੁਲ ਪਰਦੇ ਪਾਵੇ। ਮੈਂ ਇੱਕ ਦਿਨ ਪੜ੍ਹ ਰਿਹਾ ਸੀ ਇਤਿਹਾਸ ਸੁਲਤਾਨ ਵੈਜ਼ਦ ਦਾ ਤੇ ਤੈਮੂਰ ਲੰਗ ਦਾ। ਤੈਮੂਰ ਲੰਗ ਲੰਗੜਾ ਸੀ, ਇਸਨੇ ਹਿੰਦੁਸਤਾਨ ਤੇ ਵੀ ਰਾਜ ਕੀਤਾ ਹੈ। ਤੈਮੂਰ ਲੰਗ ਕਹਿੰਦੇ ਨੇ ਸੱਜੀ ਲੱਤ ਤੈਮੂਰ ਦੀ ਕੰਮ ਨਹੀਂ ਕਰਦੀ ਸੀ, ਲੰਗੜਾ ਸੀ। ਲੰਗੜਾ ਸ਼ਬਦ ਵੀ ਇਹ ਪਰਸ਼ੀਅਨ ਤੋਂ ਆਇਆ, ਉੱਥੇ ਲੰਗ ਕਹਿੰਦੇ ਨੇ ਜਿਹਦੀ ਲੱਤ ਨਾ ਹੋਵੇ। ਸੁਲਤਾਨ ਵੈਜ਼ਦ ਕਾਣਾ ਸੀ, ਉਹਦੀ ਖੱਬੀ ਅੱਖ ਕੰਮ ਨਹੀਂ ਕਰਦੀ ਸੀ, ਤੈਮੂਰ ਦੀ ਸੱਜੀ ਲੱਤ ਕੰਮ ਨਹੀਂ ਕਰਦੀ ਸੀ।
ਪੁਰਾਣਾ ਇਤਿਹਾਸ ਇਹਨਾਂ ਦਾ, ਅਸਫਾਨ ਦੇ ਮੈਦਾਨ ਵਿੱਚ ਕਿਧਰੇ ਦੋਹਾਂ ਦਾ ਸੰਘਰਸ਼ ਹੋ ਗਿਆ, ਲੜਾਈ ਹੋ ਗਈ, ਜੰਗ ਹੋਈ। ਇਸ ਜੰਗ ਦੇ ਵਿੱਚ ਵੈਜ਼ਦ ਹਾਰ ਗਿਆ ਔਰ ਤੈਮੂਰ ਜਿੱਤ ਗਿਆ। ਤੋ ਇਸਲਾਮੀ ਮੁਸਲਮਾਨਾਂ ਜਿਸ ਤਰ੍ਹਾਂ ਹੁੰਦਾ ਹੈ, ਵੈਜ਼ਦ ਦੀਆਂ ਮੁਸ਼ਕਾਂ ਬੰਨ੍ਹ ਦਿੱਤੀਆਂ ਗਈਆਂ, ਰੱਸਿਆਂ ਨਾਲ ਬੰਨ੍ਹ ਕੇ ਉਹਨੂੰ ਤੈਮੂਰ ਦੇ ਸਾਹਮਣੇ ਲਿਆਂਦਾ ਗਿਆ। ਹੁਣ ਤੈਮੂਰ ਫੈਸਲਾ ਕਰੇ ਕੀ ਕਰਨਾ ਇਸ ਦਾ। ਮੁਸ਼ਕਾਂ ਦੇ ਵਿੱਚ ਬੰਨਿਆ ਹੋਇਆ ਦੇਖ ਕੇ, ਰੱਸਿਆਂ ਨਾਲ ਬੰਨਿਆ ਹੋਇਆ ਦੇਖ ਕੇ ਤੈਮੂਰ ਖਿੜਖਿੜਾ ਕੇ ਹੱਸ ਪਿਆ। ਉਸ ਵਕਤ ਵੈਜ਼ਿਦ ਕਹਿੰਦਾ ਹੈ, ਤੈਮੂਰ, ਦੋ ਲੜਦੇ ਨੇ, ਇੱਕ ਜਿੱਤਦਾ ਹੈ, ਇੱਕ ਹਾਰਦਾ ਹੈ। ਠੀਕ ਹੈ, ਤੇਰੀ ਜਿੱਤ ਹੋ ਗਈ ਹੈ, ਮੇਰੀ ਹਾਰ ਹੋ ਗਈ ਹੈ, ਪਰ ਇਤਨਾ ਨਾ ਹੱਸ, ਇੰਨਾ ਵਹਿਸ਼ੀ ਹਾਸਾ ਕਿਉਂ ਹੱਸਦਾ ਪਿਆ? ਇਸ ਜਿੱਤ ਦੇ ਉੱਤੇ ਤੂੰ ਆਪੇ ਤੋਂ ਬਾਹਰ ਹੋ ਗਿਆ, ਇੰਨਾ ਖੁਸ਼ ਹੈ। ਤੈਮੂਰ ਕਹਿੰਦਾ, ਕੌਣ ਮੂਰਖ ਹੱਸਦਾ ਪਿਆ ਆਪਣੀ ਜਿੱਤ ਤੇ? ਮੈਂ ਨਹੀਂ ਹੱਸ ਰਿਹਾ, ਮੈਂ ਆਪਣੀ ਜਿੱਤ ਤੇ ਨਹੀਂ ਹੱਸ ਰਿਹਾ, ਮੈਂ ਖੁਦਾ ਦੀ ਖੁਦਾਈ ਤੇ ਹੱਸ ਰਿਹਾ। ਕਿਉਂ? ਕਹਿੰਦਾ, ਹੈਰਾਨਗੀ ਦੀ ਗੱਲ, ਖੁਦਾ ਦੀ ਖੁਦਾਈ ਤੇ ਮੈਂ ਇਸ ਵਾਸਤੇ ਹੱਸ ਰਿਹਾ ਕਿ ਉਹ ਬਾਦਸ਼ਾਹ ਬਣਾਉਂਦਾ ਹੈ ਤੇਰੇ ਜੈਸੇ ਅੰਧੇ ਨੂੰ, ਮੇਰੇ ਜੈਸੇ ਲੰਗੜੇ ਨੂੰ। ਮੈਂ ਹੈਰਾਨ ਹਾਂ, ਜਿਨ੍ਹਾਂ ਨੂੰ ਜ਼ਮੀਨ ਤੇ ਚੱਲਣ ਦੀ ਜਾਂਚ ਨਹੀਂ ਆਉਂਦੀ, ਤਖਤ ਤੱਕ ਪਹੁੰਚ ਜਾਂਦੇ ਨੇ। ਜੋ ਸਮੱਸਿਆ ਨੂੰ, ਸੰਸਾਰ ਨੂੰ ਪੂਰਨ ਤੌਰ ਤੇ ਵੇਖ ਨਹੀਂ ਸਕਦੇ, ਸਿੰਘਾਸਨਾਂ ਤੱਕ ਪਹੁੰਚ ਜਾਂਦੇ ਨੇ। ਅਕਸਰ ਐਸਾ ਹੁੰਦਾ ਹੈ। ਭਾਈ ਗੁਰਦਾਸ ਜੀ ਨੇ ਤੇ ਸਵਈਏ 'ਚ ਬੜਾ ਕਮਾਲ ਕਰ ਦਿੱਤਾ ਹੈ। ਆਪ ਕਹਿੰਦੇ ਨੇ, ਚੰਦਨ ਕੀ ਬਾਰ ਜੈਸੇ ਦੀਜੀਅਤ ਬਬੂਰ ਦਰਮ, ਕੰਚਨ ਸਪਟ ਮਦ ਕਾਂਚ ਗ੍ਰਹਿ ਰਾਖੀਏ। ਬੜੀ ਕੀਮਤੀ ਪੰਕਤੀ ਹੈ। ਇੱਕ ਬੰਦਾ ਕਿਧਰੇ ਚੰਦਨ ਦੀ ਲੱਕੜਾਂ ਦੀ ਖੇਤ ਦੇ ਆਲੇ ਦੁਆਲੇ ਵਾੜ ਪਿਆ ਲਾਵੇ ਤੇ ਚੰਦਨ ਦੀ ਲੱਕੜ ਹਜ਼ਾਰਾਂ ਰੁਪਏ ਦੀ ਇੱਕ ਕਿਲੋਗ੍ਰਾਮ ਕਿਧਰੇ ਮਿਲਦੀ ਹੈ। ਅਸਲੀ ਚੰਦਨ, ਬਾਵਨ ਚੰਦਨ ਬਹੁਤ ਮਹਿੰਗਾ ਹੈ। ਇਹ ਸਾਰੇ ਹਿੰਦੁਸਤਾਨ ਦੇ ਥੋੜਾ ਜਿਹਾ ਮੈਸੂਰ ਦੇ ਬਾਗਾਤ ਦੇ ਚ ਹੁੰਦਾ ਹੈ, ਹੋਰ ਕਿਧਰੇ ਨਹੀਂ, ਜਾਂ ਬਿਲਕੁਲ ਮਾਮੂਲੀ ਤਾਦਾਦ ਦੇ ਥੋੜਾ ਜਿਹਾ ਆਸਾਮ ਦੇ ਵਿੱਚ, ਬਾਕੀ ਕਿਧਰੇ ਵੀ ਨਹੀਂ ਹੈ, ਔਰ ਬੜੀ ਬਹੁਤ ਥੋੜੀ ਤਾਦਾਦ। ਚੰਦਨ ਦੇ ਲੱਕੜਾਂ ਦੀ ਚਾਰੋਂ ਪਾਸੇ ਵਾੜ ਪਿਆ ਲਾਵੇ ਕਿਸਾਨ, ਤੇ ਭਾਈ ਸਾਹਿਬ ਕਹਿੰਦੇ ਨੇ, ਮੈਂ ਉਸ ਤੋਂ ਪੁੱਛਿਆ, ਅੰਦਰ ਕੇਸਰ ਬੀਜਿਆ, ਤੂੰ ਕੀ ਬੀਜਿਆ? ਚੰਦਨ ਦੀ ਵਾੜ ਲਾ ਰਿਹਾ ਹੈ। ਕਹਿੰਦਾ, ਅੰਦਰ ਕਿੱਕਰਾਂ ਦੇ ਬੂਟੇ ਲਾਏ ਨੇ। ਚੰਦਨ ਕੀ ਬਾਰ ਜੈਸੇ ਦੀਜੀਅਤ ਬਬੂਰ ਦਰਮ, ਬਬੂਰ ਦੇ ਬੂਟੇ ਲਾਏ ਨੇ, ਕਿੱਕਰਾਂ ਦੇ ਬੂਟੇ ਲਾਏ ਨੇ, ਵਾੜ ਚੰਦਨ ਦੀ।
ਕੰਚਨ ਸਪਟ ਮਧ ਕਾਂਚ ਗ੍ਰਹਿ ਰਾਖੀਏ। ਸੋਨੇ ਦਾ ਬਕਸਾ ਬਣਾਇਆ ਉਸਨੇ, ਸੋਨੇ ਦਾ। ਤੇ ਭਾਈ ਜੀ ਕਹਿੰਦੇ ਨੇ, ਤੂੰ ਸੋਨੇ ਦਾ ਇਤਨਾ ਵੱਡਾ ਬਕਸਾ ਬਣਾਇਆ ਹੈ, ਇਹਦੇ ਚ ਲਾਲ ਰਤਨ ਜਵਾਹਰ ਕੀ ਰੱਖਿਆ ਤੂੰ? ਮੂੰਗੇ ਰੱਖੇ ਨੇ, ਨੀਲਮ ਰੱਖਿਆ, ਪੰਨੇ ਰੱਖੇ ਨੇ, ਸੋਨੇ ਦਾ ਬਕਸਾ। ਕਹਿੰਦਾ ਇਹਦੇ ਚ ਪੱਥਰ ਰੱਖਿਆ ਤੇ ਕੱਚ ਰੱਖਿਆ। ਸੋਨੇ ਦੇ ਬਕਸੇ ਵਿੱਚ ਕੱਚ ਤੇ ਪੱਥਰ, ਚੰਦਨ ਦੀ ਵਾੜ ਤੇ ਅੰਦਰ ਬੂਟੇ ਕਿਕਰਾਂ ਦੇ। ਸਾਧਨ ਦੁਰਾਏ ਕੇ ਅਸਾਧ ਅਪਰਾਧ ਕਰੇ, ਉਲਟਈ ਚਾਲ ਕਲੀ ਕਾਲ ਬ੍ਰਹਮ ਭਾਖੀਏ। ਭਾਈ ਸਾਹਿਬ ਕਹਿੰਦੇ ਨੇ, ਕਲਯੁਗ ਦੇ ਵਿੱਚ ਉਲਟੀ ਚਾਲ ਵੇਖੋ ਕਿ ਜਿਹੜੇ ਮਹਾਨ ਅਧਾਰਮਿਕ ਲੋਕ ਨੇ, ਧਰਮ ਦੀ ਕੱਖ ਵੀ ਸਮਝ ਨਹੀਂ, ਉਹੀ ਦੁਨੀਆ ਦੇ ਧਰਮ ਦੇ ਮੁਖੀ ਆਉਣਗੇ। ਬਿਲਕੁਲ ਕਿੱਕਰਾਂ ਦੇ ਬੂਟੇ, ਪਰ ਉਹਨਾਂ ਨੂੰ ਛੁਪਾਉਣ ਵਾਸਤੇ ਧਰਮ ਦਾ ਲਿਬਾਸ ਚੰਦਨ ਦੀ ਵਾੜ ਲਾ ਦੇਣਗੇ, ਬਿਲਕੁਲ ਕੱਚ ਤੇ ਪੱਥਰ, ਪਰ ਦੁਨੀਆ ਭੁਲੇਖੇ ਚ ਰਹੇ ਤਾਂ ਸੋਨੇ ਦਾ ਬਕਸਾ ਬਣਾ ਲੈਣਗੇ। ਲਿਬਾਸ ਧਾਰਮਿਕ, ਪਹਿਰਾਵਾ ਧਾਰਮਿਕ, ਧਰਮ ਦੀ ਗੱਲ, ਧਰਮ ਦੇ ਮੁਖੀ, ਅੰਦਰ ਵਿਕਾਰਾਂ ਦੇ ਕਿਕਰਾਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ। ਅੰਦਰ ਈਰਸ਼ਾ, ਦਵੈਸ਼, ਹੰਕਾਰ ਦੇ ਪੱਥਰਾਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ। ਅੰਦਰ ਪਖੰਡ ਦੇ ਕੱਚ ਤੋਂ ਇਲਾਵਾ ਹੋਰ ਕੁਝ ਵੀ ਨਹੀਂ। ਭਾਈ ਸਾਹਿਬ ਨੇ ਇੰਜ ਗੱਲ ਬੜੀ ਗਜ਼ਬ ਦੀ ਜੋ ਹੈ ਖੋਲੀ ਹੈ।